ਇਹ ਇੱਕ ਜ਼ਿੰਮੇਦਾਰੀ ਉਹ ਖੇਤ ਕਿਉਂ ਦੋ ਲੋਕਾਂ ਨੂੰ ਖਰਬੂਜਿਆਂ ਦਾ ਬਹੁਤ ਚਾਹ ਹੁੰਦਾ ਹੁਣ ਖਰਬੂਜਾ ਮੂਸੇ ਕਨੀ ਲੋਕ ਬੀਜਦੇ ਨੇ ਕੋਨਾ ਤਾਂ ਵੇਚ ਜਾਂਦੇ ਨਾਲੇ ਜਵਾਖਾ ਖਾ ਲੈਂਦੇ ਉਹਨੇ ਇੱਕ ਕਿਲਾ ਵਹਾਂ ਦਾ ਇਸ ਇਸ ਜਿਹੇ ਲੈ ਲਿਆ ਕਿਸੇ ਤੋਂ ਉਹਦੇ ਹਿੱਸਾ ਹੁੰਦਾ ਠੀਕ ਆ ਹਾਂ ਵੀ ਖਰਬੂਜੇ ਆਪਣੇ ਜਦੋਂ ਆ ਵੇਚਦੇ ਰਹਦੇ ਪੈਸੇ ਤੈਨੂੰ ਦੇ ਦਿਆ ਕਰੋ ਤੇ ਮੈਂ ਰੱਖਿਆ ਕਰ। ਢੋਲਾ ਬੋਲਣ ਦਾ ਦਿੱਕਤਤਾ। ਤੂੰ ਖਰਬੂਜੇ ਦੇਤੀ ਕੇ ਬੀਜਨ ਲੱਗਿਆ ਖੜਾ ਖਾਲ ਨਾਲ। ਮੈਂਨੇ ਇੱਕ ਮਹਾਤਮਾ ਜ ਆਵੇ। ਕਹਿੰਦਾ ਭਗਤਾ ਕੀ ਬੀਜ ਨਾ। ਕਹਿੰਦਾ ਕੌੜਤੂਂ ਦੇ। ਉਹ ਕਹਿੰਦਾ ਬਹੁਤ ਹੋਣਗੇ ਬੱਲਾ ਬਹੁਤ ਵਦਨ ਫੁੱਲਣ ਲੱਗੀਆਂ। ਅਸੀਰਵਾਦ ਦੇ ਗਿਆ। ਤੇ ਪਈ ਜਦੋਂ 2-4 ਦਿਨਾਂ ਬਾਅਦ ਮਾਰਿਆ ਨਿਗਾਹ ਕਿਹੜਾ ਦੇਖਿਆ ਕੋਰਤੂ ਮੇਰਾ ਬੁੱਢਾ ਕੋਰਤੂ ਬਾ ਪਈ ਸਾਰੇ ਚ ਗਿੜਗਿੜ ਕੋਰਤੂ ਮੇਂ ਦਾ ਪੱਲਾ ਖੜੀਆਂ ਪਟੇ ਪਟ ਗਿਆ ਸਾਦ ਕਹਿੰਦਾ ਵੀ ਆਪ ਤਾਂ ਪੰਗੇ ਹੀ ਲੈ ਲੈ ਕਹਿ ਕੇ ਘਰੇ ਜਾ ਕੇ ਛੁੱਪ ਜੇ ਕਰਕੇ ਬਹਿ ਗਿਆ ਪੀੜੀ ਤੇ ਘਰ ਵਾਲੀ ਕਹਿੰਦੀ ਕੀ ਹੋ ਗਿਆ ਲੜਕੇ ਦਾ ਨਹੀਂ ਕਿਸੇ ਨੇ ਆਇਆ ਤੇਰੀ ਜੀਬ ਮਾੜੀ ਐ ਕਹਿੰਦਾ ਜੀਬ ਤੇ ਛਾਪਾ ਛੜਿਆ ਐ ਹਾਂ ਹਾਂ ਇਹਨੇ ਕੀ ਹੋ ਗਿਆ ਕਹਿੰਦਾ ਬੀਜ ਦਾ ਖਰਬੂਜੇ ਦੀ ਕੌੜ ਤੁੰ ਬਿਹਰੇ ਹੋ ਗਏ ਕਹਿੰਦੀ ਭੂ ਮੈਂ ਮਾਦਾ ਲੋੜਾ ਆ ਗਿਆ ਐ ਕਿਵੇਂ ਹੋ ਗਏ ਉਹ ਕਹਿੰਦਾ ਇਹ ਜੀਵ ਨੇ ਕਰਾਏ ਨਹੀਂ ਕਹਿੰਦਾ ਕਿ ਸਾਜ਼ ਹੁੰਦਾ ਦੀ ਰਾਹੇ ਰਾ ਉਹ ਕਹਿੰਦਾ ਮੈਨੂੰ ਕਹਿੰਦਾ ਭਾਈ ਕੀ ਬੀਜਦਾ ਕਹਿੰਦਾ ਉਹਨੂੰ ਕਦਾ ਕੌੜ ਤੋਂ ਬੇ ਉਹ ਕਹਿੰਦਾ ਵਧਣਗੇ ਫੁੱਲਣੀਆਂ ਬਹੁਤ ਹੋਊ ਭਾਈ ਤੂੰ ਮਰ ਜੇ ਕਹਿੰਦੀ ਮਰ ਜਾਣਿਆ ਇਹ ਸਾਥ ਕਹਿ ਗਿਆ ਹੁਣ ਨਹੀਂ ਫਿਰ ਤੇ ਕੌੜ ਤੁੰ ਵੀ ਹੋਣਗੇ ਕਹਿੰਦਾ ਹੋਏ ਕੀ ਹੋਗੇ ਉਹਨੇ ਕਿਵੇਂ ਕਰਾ ਤੈਨੂੰ ਕਹਿੰਦੇ ਨਾ ਇਹ ਨੂੰ ਲੈਣਾ ਨਹੀਂ ਕਿਸੇ ਨੇ ਵੇਚੇਗਾ ਕਿਨੂੰ ਤੂੰ ਆਇਆ ਕਰ ਉਹ ਸਾਧ ਦੀ ਭਾਲ ਕਰ ਲੈ ਮਰ ਜੇ ਪੁੱਲਪਲ ਬਖਸਾਲਾ ਹੈ ਭਾਈ ਸਾਧ ਕੰਡ ਦੇ ਬੰਦਿਆਂ ਨੂੰ ਪੁੱਛਿਆ ਕਹਿੰਦੇ ਆਏਗੇ ਆ ਜਾ ਜੇ ਮੈਂ ਆਪ ਕਹ ਜੇ ਪਿੰਡ ਨੂੰ ਗਿਆ ਉਸੇ ਰਾਹ ਉੱਡ ਲੈ ਕੇ ਖੇਰਾ ਭਾਈ ਸਾਧ ਉਹ ਪਿੰਡ ਤੋਂ ਕਹਾਨਾ ਗਿਆ ਤੂੰ ਉੱਥੇ ਹੀ ਆ ਕੇ ਨਾ ਯਾਰ ਕਹਿਆ ਜੇ ਸਾਧ ਨਹੀਂ ਦੇਖਿਆ ਬੀਹਾਂ ਜੀ ਪੁੱਛਦਾ ਫੇਰੇ ਇੱਕ ਕਹਿੰਦਾ ਮੈਂ ਦੇਖਿਆ ਰਾਨੇ ਬੰਡਾਲੇ ਰਾਜ ਆਂਦਾ ਭਈ ਪੱਡ ਲਿਆ ਫੇਰ ਨਾ ਸੰਤਾਂ ਨਾਲ ਮਿਲਿ ਹਾਂ ਉਹ ਪਿੰਡ ਵਿੱਚ ਭਾਲਦਾ ਫਿਰਦਾ ਰਿਹਾ ਭਾਲਦਾ ਫਿਰਦਾ ਰਿਹਾ ਤੇ ਕਹਿੰਦਾ ਜੱਜ ਇੱਥੇ ਦੇਖਿਆ ਨਹੀਂ ਸੰਤ ਨਹੀਂ ਦੇਖਿਆ ਜਵਾਖ ਦੇ ਕਹਿੰਦੇ ਹੁਣੀ ਗਿਆ ਇਹਨੂੰ ਗਿਆ ਉਦੋਂ ਨੂੰ ਪੱਡ ਲਿਆ ਬੁਰੀ ਰਾਤ ਨੇਰਾ ਹੋ ਗਿਆ ਕਹਿੰਦਾ ਹੁਣ ਨਹੀਂ ਸਾਂਦਾ ਤੜਕੇ ਦੇਖਾਂਗੇ ਭਈ ਮੁੜ ਆਇਆ ਕਹਿੰਦੀ ਕਿਉਂ ਕਹਿੰਦਾ ਉਹਦਾ ਰਾਣੀ ਨਹੀਂ ਦਿੱਤਾ ਮੈਨੂੰ ਕਹਿੰਦਾ ਮੈਂ ਜਦੋਂ ਪੁੱਛਿਆ ਕਰਾਂ ਕਿਆ ਕਰਨਾ ਆ ਰ ਆ ਗਿਆ ਮੈਂ ਤਾਂ ਬੱਥੇ ਰਾਪਤ ਜਾਂ ਹੰਬ ਗਿਆ 5 ਵਜੇ ਮੈਨੂੰ ਨਹੀਂ ਉਹ ਮਿਲਿਆ ਤੇਰੀ ਮਰ ਜਾਣਿਆ ਸੰਤਾਂ ਦਾ ਬੋਲ ਹੀ ਬਿਰਸਾ ਜਾਂਦਾ ਹੁੰਦਾ ਇਹ ਤਾਂ ਗਣਗੇ ਕੋੜਤ ਹੁੰਦੀ ਤੇ ਉਹ ਹੀ ਬਖਸ਼ਦੇ ਤਾਂ ਕਹਿਣਾ ਕੀ ਹੈ ਭਾਈ ਇੱਕ ਬੰਦਾ ਕਹਦਾ ਕਹਿੰਦਾ ਇਹਨੇ ਨੂੰ ਸਾਥਿਆ ਹੁੰਦਾ ਕਹਿੰਦਾ ਕਿਉਂ ਕਹਿੰਦਾ ਤੂੰ ਹਰ ਦਵਾਰ ਜਾ ਉੱਥੇ ਸਾਧ ਬਹੁਤ ਨੇ ਨਸ਼ਾਨੀ ਸ਼ਾਦੀ ਤੇ ਨੂੰ ਹੈਗੀ ਸਿਆਣ ਕਹਿੰਦਾ ਸ਼ਾਂਤਤਾ ਹੈਗੀ ਕਹਿੰਦਾ ਫਿਰ ਉੱਥੇ ਜਾ ਘਰ ਆਈ ਨੂੰ ਕਹਦਾ ਰੋਟੀਆਂ ਲਾ ਦੇ ਮੈਂ ਹਰਦਵਾਰ ਜਾਉ ਕਹਿੰਦੀ ਕਿਉਂ ਕਹਿੰਦਾ ਉੱਥੇ ਬਹੁਤ ਸਾਧ ਨੂੰ ਨੇ ਹੋ ਸਕਦਾ ਵੀ ਉੱਥੇ ਮਿਲ ਜੇ ਕਹਿੰਦੀ ਚੰਗਾ ਉਹਨੇ ਵੀ ਰੋਟੀਆਂ ਲਾਤੀਆਂ ਚੜ ਕੇ ਗੱਡੀ ਤੇ ਹਰਦਵਾਰ ਵਾ ਗਿਆ ਹੁਣ ਸਾਧ ਉੱਥੇ ਬੇਤਜ਼ਾਦ ਹੁੰਦੇ ਨੇ ਭਾਈ ਸਾਰੇ ਖਾੜਿਆਂ ਦੇ ਵਿੱਚ ਤੁਰਿਆ ਫਿਰੇ ਤੇ ਕਿਤੇ ਨਾ ਸਾਧ ਕਿਸੇ ਵੀ ਆ ਕਮਾਲਾ ਕਹਿੰਦਾ ਇੱਥੇ ਵੀ ਨਹੀਂ ਹੈਗਾ ਇੰਨੇ ਸਾਧ ਸਰਦੇ ਨੇ ਤੇ ਨਾ ਨਾ ਜਾਣਦੇ ਨਹੀਂ ਪੁਛਰੀ ਫਲਾਣੇ ਨਾਂ ਦਾ ਸਾਧ ਭਈ ਦੋ ਦਿਨ ਉਹਨੇ ਦਿਨੇ ਸਾਰੇ ਜਿਹੜੇ ਦਿੱਤੇ ਸੰਤਾਂ ਦੀਆਂ ਮੰਡਲੀਆਂ ਚ ਜੀਖੇ ਵਿੱਚ ਦਾ ਸਾਧ ਹੈ ਨਹੀਂ ਕੋਈ ਭਈ ਤੇ ਸਾਧ ਨੂੰ ਕਹਿੰਦਾ ਕਹਿੰਦਾ ਬਾਬਾ ਆ ਕੇ ਹਾਂ ਉਹਦੇ ਚੇਲੇ ਚਪੇ ਖਾਸੇ ਬੈਠਾ ਸੰਤ ਨੂੰ ਪੂਰੇ ਧੂਆਂ ਚਲੇ ਕਹਿੰਦਾ ਕਿ ਬੇਨਤੀ ਐ ਇਹਨਾਂ ਦੱਸ ਭਾਈ ਇਹਦਾ ਇੱਕ ਸੰਤ ਮੈਨੂੰ ਸ਼ਰਾਪ ਦੇ ਐ ਮੈਥੋਂ ਮੇਰੀ ਜੀਵ ਮਾਰੀ ਐ ਮੈਥੋਂ ਉਹਨਾਂ ਨੇ ਪੁੱਛਿਆ ਕੀ ਬੀਜ ਦਾ ਮੈਂ ਕਹਿੰਦਾ ਕੌੜ ਤੁੰਗੇ ਕਹਿੰਦਾ ਜੀ ਬੀਜੇ ਦਾ ਖਰਬੂਜੇ ਦੀ ਕਹਿੰਦਾ ਫਿਰ ਜਿਹੜੇ ਚੀਜ਼ ਤਾਂ ਮੰਗੀ ਤੇ ਰੱਬ ਨੇ ਤੇਰੇ ਲਾਤੀ ਉਹ ਖਰਬੂਜੇ ਦਾ ਮੰਗੇ ਨਹੀਂ ਇੱਕ ਔਰਤ ਵੀ ਮੰਗੇ ਸੀ ਇਨਾ ਮਰ ਸਾਧ ਨੇ ਤੈਨੂੰ ਕੀ ਕਹਤਾ ਕਹਿੰਦਾ ਸਾਧ ਕਹਿੰਦਾ ਜੰਗਾ ਭਾਈ ਵਾਦਨ ਫੁੱਲਣ ਕੇ ਕਹਿੰਦਾ ਜੀ ਬੱਲਾ ਦਾ ਬਥੇਰੀਆਂ ਫਾ ਫੈਲਰ ਗਈਆਂ ਹੁਣ ਕੌੜ ਤੋਂ ਮੇ ਲਾ ਤੇ ਉਹ ਮੈਂ ਕੀ ਕਰੂੰਗਾ ਮਹੇਸੇ ਆਲਾ ਲੜਦਾ ਵੀ ਤਾਂ ਮੈਨੂੰ ਵੀ ਗਲਤ ਆ ਮੈਨੂੰ ਹੁਣ ਕੀ ਦੇ ਮੈਂ ਕਹੈਣਾ ਜੋ ਉਹ ਕਹਿੰਦਾ ਸਾਧ ਬੋਲੇ ਸਹੈਸ ਆ ਸਾਧ ਦਾ ਬੋਲੇ ਮਿਰਥਾ ਨਾ ਜਾਣ ਥੋੜੀ ਦਾ ਕਹਣਾ ਕੋਹਾੜੇ ਪਾਟਾ ਮੂੰਹ ਦਾ ਜੱਟ ਦਾ ਕਹਿੰਦਾ ਤੈਨੂੰ ਹੁਣ ਉਹ ਸਾਧ ਨਹੀਂ થਉਂਗਾ ਮੈਸਾ ਕਹਿੰਦਾ ਨਾ ਉਦਾ ਉਹ ਨਾ ਪਤਾ ਨਹੀਂ ਕਿ ਇਹਨੂੰ ਵਾ ਗਿਆ ਕਹਿੰਦਾ ਜੀ ਮੈਨੂੰ 2 ਦਿਨ ਹੋ ਗਏ ਹੈ ਹਰ ਦੁਆਰ ਤੇ ਵੀ ਭਾਲਦੇ ਨੂੰ ਪੀ ਕੋ ਕਹਿੰਦਾ ਤੇਰਾ ਹੋਰ ਕੁਝ ਨਹੀਂ ਬੰਦਾ ਉਹਨਾਂ ਨੂੰ ਵਾ ਕੇ ਕੋਈ ਹੋਰ ਚੀਜ਼ ਵਿਜਲ ਹੈ ਨਹੀਂ ਤਾਂ ਕੋੜ ਤੂੰ ਵੀ ਲਗਣਗੇ ਬੜਾ ਬੜਾ ਮੜਾ ਕੰਮ ਹੋਇਆ ਬੜਾ ਛਾਂ ਤੱਕਦੇ ਤੇਰੇ ਵਰਗਾ ਨਾ ਆਈ ਹੁੰਦੀ ਹੁੰਦੀ ਹੈ ਤੂੰ ਸਾਦੇ ਨੂੰ ਰੁੱਖਾ ਬੋਲੇ ਕਹਿੰਦਾ ਮਹਾਰਾਏ ਬੋਲੇ ਤਾਂ ਗਿਆ ਬਹੁਤ ਗਲਤੀ ਹੋ ਗਈ ਮੇਥੋਂ ਕਹਿੰਦਾ ਹੁੰਦਾ ਜੇ ਤੈਨੂੰ ਉਹ ਮੇਰੇ ਉਹੀ ਬਕਸੂ ਅਸੀਂ ਨਹੀਂ ਕੁਝ ਕਰ ਸਕਦੇ ਕਹਿੰਦਾ ਉਹ ਸਹਉਂਦਾ ਨਹੀਂ ਇਹ ਕੀ ਕਰਾਂ ਤੁਸੀਂ ਕਿਰਪਾ ਕਰਦੇ ਹੋ ਕਹਿੰਦਾ ਨਾ ਨਾ ਉਹੀ ਉਹਦੇ ਹੱਥ 'ਚੀ ਡੋਰ ਹੈ ਤੇਰੀ ਉਹਨੂੰ ਪਾਲ ਪੋਲ ਆਏ ਤੈਨੂੰ ਸਹਉਂਦਾ ਹੈ ਉਹਦਾ ਤੈਨੂੰ ਤੈ ਪੰਗਾ ਲੈ ਲਿਆ ਖਵਰਾ ਕਿੱਡੀ ਪਵਰ ਦਾ ਮਾਲਕ ਸੰਤ ਦੀ ਤੂੰ ਕਹਦੇ ਜੀ ਬਾਬਾ ਮੈਂ ਭਲਾਨੀ ਚੀ ਵੀਦਾ ਕਹਿੰਦਾ ਇਹ ਜੀਬ ਮੱਛਲੀ ਮਾਰੀ ਆ ਜੀ ਮੇਰੀ ਕਹਿੰਦਾ ਪਰ ਤੇਰੀ ਜੀਬ ਤੈਨੂੰ ਹੁਣ ਦੁੱਖ ਦੇ ਦਿੱਲੀ ਹੈ ਕਹਿੰਦਾ ਕਦੇ ਵਾਸਤੇ ਆ ਗੱਲ ਸੋਚ ਵਿਚਾਰ ਕੇ ਸਾਹ ਸੰਤ ਨਾਲ ਗੱਲ ਕਰੀਏ। ਇਹ ਕਹਿੰਦਾ ਤੂੰ ਤਾਂ ਡਟੜਾਲੀ ਗੱਲ ਕਰੀ ਉਹਦੇ ਨਾਲ। ਚਲ ਬੜਾ ਸਾਫਾ ਛੜਿਆ। ਬਈ ਕਰੇ ਮੋੜੇ ਨਰਾਸ ਆਇਆ ਹੋ ਕੇ। ਘਰ ਵਾਲੀ ਕਹਿੰਦੀ ਕਿਉਂ? ਕਹਿੰਦਾ ਉਹ ਹਰਦوار ਬਣੀ ਹੈਗਾ। ਕਹਿੰਦਾ ਮਰ ਜਾਵਾਂ ਸਾਰੇ ਖਾੜੇ ਦੇਖੇ। ਮੈਨੂੰ ਕਿਤੇ ਨਹੀਂ ਨਹੀਂ ਸਕਾ ਨਾ ਇੱਕ ਸਾਹ ਦੇ ਨ ਇੱਕ। ਮੈਨੂੰ ਕਿਹਾ ਸੀ ਕਹਿੰਦਾ ਤਾਂ ਬੰਗਾ ਲੈ ਰਿਆ ਜੀ ਉਹੀ ਵਖਸ਼ੂਗਾ ਤੈਨੂੰ ਹੋਰ ਨਹੀਂ ਕੋਈ ਵਖਸ ਸਕਦਾ ਕਿਹਾ ਮੈਂ ਉਹਨੂੰ ਕਹਾਂ ਦੀ ਬਾਬਾ ਤੁਸੀਂ ਵਖਸ ਦਿਓ ਕਹਿੰਦਾ ਨਾ ਇਹਨੂੰ ਤਾਂ ਮਸਕਰੀ ਕਰੀਆ ਉਹੀ ਵਖਸੂਗਾ ਕਿਤੇ ਸਾਧਾ ਨੂੰ ਕਿਸ ਤਰ੍ਹਾਂ ਕਰੀ ਜਾਂਦਿਆਂ ਨੇ ਕਹਿੰਦਾ ਤੁਸੀਂ ਤਾਂ ਕਮਲੇ ਜੱਟੋਂ ਥਾ ਹਮ ਫਰਦਾੜਾ ਚੱਕੇ ਖਾਂਦਾਂ ਕਹਿੰਦਾ ਮੈਂ ਤਾਂ ਫਾਰ ਐ ਹੰਬ ਕੇ ਆ ਗਿਆ ਕਿਵੇਂ ਕਰਾਂ ਹੁਣ ਇਹ ਨਹੀਂ ਪਤਾ ਕਰਦਾ ਵੀ ਇਹਦੇ ਕੁਲ ਤੋਂ ਵੀ ਜਾਂ ਮੀਂਹ ਕਿਥੇ ਆ ਕਹਿੰਦਾ ਕੱਲ ਨਾ ਪਤਾ ਪਰ ਚੋਂ ਬੀਜ ਉਹ ਹੈ ਹੀ ਨਹੀਂ ਕਹਿੰਦੀ ਦੇਖ ਲੈ ਕੀ ਹੈ ਆਇਆ ਉਹ ਇਹ ਬਸੇ ਦੀ ਕਹਿੰਦਾ ਜੰਨਾ ਕੋਈ ਉਹਨਾਂ ਪਿੰਡਾਂ ਚ ਵੱਲ ਗਿਆ ਕਹਿੰਦਾ ਜਦ ਰਕੂ ਹੀ ਸ਼ਾਂਤ ਰਹਦੇ ਨੇ ਕੋ ਪਾਲੀ ਮਾਲ ਚਾਰਦੇ ਉਹਨੇ ਪਾਲੀਆਂ ਨੂੰ ਵਾੜਾ ਪਤਾ ਹੁੰਦਾ ਪਾਲੀ ਕਹਿੰਦੇ ਹੈਗਾ ਉਹ ਟਿੱਬਿਆਂ ਦੇ ਵਿੱਚ ਨਾ ਇਹ ਦੇਖੋ ਫੜਾਇਆ ਜਰਾਕਤਾ ਨਾ ਉੱਥੇ ਚੁੰਬੀ ਹੈ ਸੰਤਾਂ ਦੀ ਉੱਥੇ ਰਹਿੰਦਾ ਪਈ ਜਦੋਂ ਗਿਆ ਚੁੰਬੀ ਖਾਲੀ ਕਿਉਂ ਵੀ ਜਿੱਥੇ ਗਿਆ ਨਾ ਪਰ ਅਸੇ ਆਪਣੇ ਪਾਲੀਆਂ ਨੂੰ ਕਹਿੰਦਾ ਦੇਖਿਆ ਨਹੀਂ ਕਦੇ ਉਹ ਕਹਿੰਦੇ ਹਣ ਉਹ ਤਾਂ 10 15 ਦਿਨ ਹੋ ਗਏ ਹੁਣ ਤਾਂ ਦੇਖਿਆ ਨਹੀਂ ਅੱਗੇ ਦਾ ਐਸੇ ਅਗੇ ਟੀਬਿਆਂ ਦੇ ਠੰਢੀ ਹੀ ਹੋਈ ਤੇ ਟੀਬਿਆਂ ਦੇ ਤੋੜਿਆ ਫਿਰਦਾ ਹੁੰਦਾ ਕਿਹੜਾ ਬੜਾ ਵਾ ਹੁਣ ਤਾਂ ਕੀ ਕਰੀਏ ਕੀ ਪਤਾ ਲੱਗੂ ਕਿੱਥੇ ਆ ਕਿੱਥੇ ਨਾ ਲੇਖੇ ਲਾ ਵਹਾਂ ਦਾ ਇਵੇਂ ਜਾਉ ਤੇ ਨਾ ਇਹ ਵੇਖਣ ਨਹੀਂ ਰਖਲਾ ਨਹੀਂ ਬੱਕ ਜੰਵੇ ਕਿ ਜਾਣ ਭਈ ਇੱਕ ਸਿਆਣਾ ਬੰਦਾ ਰੱਖਰ ਗਿਆ ਪਿੰਡ ਦਾ ਕਹਿੰਦਾ ਕੀ ਗੱਲ ਆ ਵੇ 2-3 ਦਿਨ ਹੋ ਗਏ ਨੀ ਮੀਂਹ ਜੀ ਪਾ ਕੇ ਤੇ ਰੈਫਰ ਦਾ ਬੋਲਦਾ ਹੀ ਨਹੀਂ ਉਹ ਕਹਿੰਦਾ ਆਇਆ ਕੀ ਬੋਲਾਂ ਕਹਿੰਦਾ ਨਾ ਇਹਦਾ ਘਰੋਂ ਸਤਰ ਪੈਂਦੇ ਨੇ ਤੇ ਨਾਲੇ ਨਿਸ਼ਾਨ ਹੋ ਗਿਆ ਕਹਿੰਦਾ ਕੀ ਨਿਸ਼ਾਨ ਹੋ ਗਿਆ ਕਹਿੰਦਾ ਮੈਂ ਤਾਂ ਉੱਥੇ ਬੀਜ ਦਾ ਦੀ ਖਰਬੂਜੇ ਇੱਕ ਭਗਤ ਰਾਮ ਦਾ ਸਾਧ ਜਾਂਦਾ ਦੀ ਰਾਹੇ ਰਾਤ ਹੋ ਰਿਆ ਕਹਿੰਦਾ ਉਹਨੇ ਪੁੱਛਿਆ ਭਗਤਾਂ ਕੀ ਬੀਜ ਦਾ ਕਹਿੰਦਾ ਮੇਰੀ ਜੀਵ ਅਹੀ ਜੇ ਕਹਿੰਦਾ ਮੈਂ ਬੀਜ ਦਾ ਘੌਰ ਤੋਂਂ ਦੇ ਕਹਨਾ ਉਹ ਕਹਨਾ ਬਥੇਰੀ ਹੋਣਗੇ ਬਾਦਨ ਫੁੱਲਣਗੇ ਕਹਨਾ ਜਦੋਂ ਹੋਏ ਨੇ ਸਾਰੇ ਬਾਣ ਚ ਕੌੜ ਤੁੰਬਿਆਂ ਦੇ ਲਈ ਹੋ ਗਿਆ ਖਰਬੂਜਾ ਤਾਂ ਇੱਕ ਵੀ ਨਹੀਂ ਉਹ ਕਹਨਾ ਕੰਜਾ ਦਾ ਦਾਦਾ ਸਿਆਪਾ ਖੜਾ ਕਰ ਲਿਆ ਤੂੰ ਸਾਦ ਨੂੰ ਟੇਤਰ ਕਰਤੀ ਸਾਦ ਦਾ ਟੇਤਰ ਬਹੁਤ ਬਾੜੀ ਹੁੰਦੀ ਹੈ ਤੇ ਦਰਵਾਜ਼ਾ ਦੀ ਕੀ ਨੂੰ ਕਰੀਦੀ ਕਹਨਾ ਸ਼ਰਾਪ ਦਿੱਤਾ ਦੀ ਕਹਨਾ ਕੋਈ ਨਾ ਇਹਨਾਂ ਅਜੀ ਜਾਣੇ ਮਰੋਗੇ ਕਹਨਾ ਤੇ ਦਾ ਪੰਗਾ ਲੈ ਇਹਦਾ ਕਾਲੇ ਨਾਗ ਹੁੰਦੇ ਨੇ ਮੈਂ ਕਹਿੰਦਾ ਮਹਾਰਾਜ ਜੀ ਬੁਲਾ ਦੇ ਸਾਹਜ ਕਮਨਾ ਕਰੀ ਕਹਿੰਦਾ ਮੈਂ ਕਾਹਵਾ ਆ ਤੇ ਦਾ ਕੰਨ ਨੂੰ ਹੱਥ ਲਾ ਲੇ ਪਰ ਹੁਣ ਨਹੀਂ ਕਿ ਮੈਨੂੰ ਪਤਾ ਲੱਗਦਾ ਕਿੱਥੇ ਕਹਿੰਦਾ ਮੁਸ਼ਕਿਲ ਆ ਹੁਣ ਨਹੀਂ ਤੇ ਮਿਉਂਦਾ ਹੂੰ ਤਾਂ ਚੁੱਪ ਕਰਕੇ ਨਾ ਕਿਉਂ ਆ ਉਹ ਕਰਲਾ ਉਹਨਾਂ ਨੂੰ ਰੱਖਲਾ ਕਹਿੰਦਾ ਫੇਰ ਕਹਿੰਦਾ ਜਦੋਂ ਐ ਜਾਵਾਂ ਕਿਰਗੇ ਵੇਖ ਜਾਣਗੇ ਕਹਿੰਦਾ ਕੌੜਤੂਂ ਦੇ ਲੈਣ ਵਾਲੇ ਆਉਂਦੇ ਹੁੰਦੇ ਨੇ ਕਦਿਆਂ ਦੇ ਘਮੀਆਰ ਉਹ ਚਾਰ ਪੈਸੇ ਦੇ ਦੇਣਗੇ ਤੈਨੂੰ ਇਹ ਦਵਾਈਆਂ ਚ ਪੈਂਦੇ ਨੇ ਕਹਦਾ ਉਹ ਕਹਾਂ ਪਰ ਇਕੱਠੇ ਕਰਕੇ ਵੇਚ ਗਏ ਹੁੰਦੇ ਨੇ ਕਹਿੰਦਾ ਉਹ ਨਹੀਂ ਦੇ ਰਹਾ ਰੋਟ ਹੁਣ ਬਾਕੇ ਹੋਰ ਕੀ ਬੀਜੇਗਾ ਰੁੱਤ ਦਾ ਲੰਘੀ ਕਹਿੰਦਾ ਚੰਗਾ ਕਰ ਕਹਿੰਦਾ ਗੌਰ ਤੂੰ ਵੇਚ ਜ਼ਰੂਰ ਤੇਰੇ ਵਿਕ ਜਾਣਗੇ ਗਦਿਆਂ ਤੇ ਆਉਂਦੇ ਨੇ ਕਿਵੇਂ ਹਰ ਉਹਨਾਂ ਨਾਲ ਸੌਦਾ ਕਰ ਲਈ ਕਹਿੰਦਾ ਇਸ ਚੰਗਾ ਤੇ ਕਹਿੰਦਾ ਪਾਣੀ ਲਾ ਦਿਆ ਕਹਿੰਦਾ ਲੋੜ ਹੀ ਨਹੀਂ ਪਾਣੀ ਲਾਉਣ ਦੀ ਇਹਨਾਂ ਨੂੰ ਪਾਣੀ ਨਹੀਂ ਲੱਗਦਾ ਰੁੱਖ ਜੀ ਹੋ ਜਾਂਦੇ ਨੇ ਕਹਿੰਦਾ ਠੀਕ ਹੈ ਭਾਈ ਕਰ ਫੇਰ ਮੁੜਿਆ ਆ ਕਰ ਵਾਲੀ ਕਹਿੰਦੀ ਕਿਉਂ ਕਹਿੰਦਾ ਮੈਂ ਤਾਂ ਮੇਰੇ ਤਾਇਏ ਨੇ ਨੰਬਰਦਾਰ ਨੇ ਦੱਸਤਾ ਹਾਲ ਹਾਲ ਦਾ ਕਹਿੰਦਾ ਮੈਨੂੰ ਉਹਨੇ ਬਹੁਤ ਕਰੀ ਵੀ ਤਾਂ ਬਹੁਤ ਮਾੜਾ ਕੰਮ ਕਰਿਆ ਸੰਤਾਂ ਨੂੰ ਟੀਚਰ ਨਹੀਂ ਕਰਨੀ ਚਾਹੀਦੀ ਕਹਿੰਦਾ ਹੁਣ ਉਹ ਕਹਿੰਦਾ ਹੁਣ ਇਹਨਾਂ ਨੂੰ ਬਾਹੀ ਨਾ ਰੱਖ ਲੈ ਕਹਿੰਦਾ ਇਹ ਪੱਕ ਗਿਆ ਜੋ ਕਿਰ ਗਿਆ ਘਮਿਆਰ ਆਉਂਦੇ ਹੁੰਦੇ ਨੇ ਲੈਣ ਤੇ ਬਿਆਜੋਂ ਉਹਨਾਂ ਨੂੰ ਉਹ ਕਹਦੀ ਮੇਰੇ ਕੋਲ ਨੇ ਤੇਰੇ ਵੇਖਤਾ ਜਾਣਗੇ ਤੇ ਬਾਹੀ ਬੂਹੀ ਨਾ ਚਲਿਆ ਅਸਾ ਕੇ ਹਾਂ ਕਹਿੰਦਾ ਡੇ ਬੈਜੋ ਕੁਮਾਰ ਚੋਕੇ ਲਾਣੇ ਨੇ ਦਵਾਈਆਂ ਚ ਪੈਂਦੇ ਨੇ ਕੋਡ ਤੋਂ ਬੇ ਕੀ ਤਾਂ ਚੰਗੀ ਐ ਪਰ ਕਹਿੰਦਾ ਖਰਬੂਜਿਆਂ ਨਾਲ ਆਪਣੇ ਪੈਸੇ ਖਾਸੇ ਬੱਟੇ ਜਾਂਦੇ ਨਾਲੇ ਆਪਣੇ ਜਵਾਕ ਮौज ਕਰਦੇ ਉਹ ਕਹਿਣ ਲੱਗੀ ਇੱਧਰ ਜਾਇਆ ਹਾਂ ਕਹਿੰਦਾ ਮੈਂ ਸਾਰੀਆਂ ਖੂਟਾਂ ਪਾੜ ਲਈਆਂ ਤੂੰ ਤਾਂ ਕਹੀ ਜਾਨੀ ਐ ਕਹਿੰਦਾ ਕਿਸੇ ਪਾਸੇ ਪਤਾ ਹੀ ਨਹੀਂ ਲੱਗਿਆ ਪਤਾ ਨਹੀਂ ਰੱਬ ਦੀ ਉਹ ਕੀ ਰੀ ਕਿੱਧਰ ਵਾ ਗਿਆ ਕਿੱਧਰ ਨਾ ਇਹਨੂੰ ਪੁੱਛਦਾ ਕਹਿੰਦਾ ਇੱਧਰ ਗਿਆ ਸੀ ਕਹਿੰਦਾ ਮਾਤਾ ਹੰਬ ਗਿਆ ਫਿਰਦਾ ਸਾਰੇ ਮੈਨੂੰ ਨਾ ਪਤਾ ਲੱਗਿਆ ਵੀ ਸਾਹ ਦਾ ਕਿਹੜੇ ਪਾਸੇ ਭਾਗਿਆ ਕਿਧਰ ਨਾ ਭਾਗਿਆ ਕਹਿੰਦਾ ਇੱਕ ਸੰਤਾਂ ਨੂੰ ਕਿਹਾ ਉੱਥੇ ਕਹਿੰਦਾ ਉਹ ਕਹਿੰਦੇ ਵੀ ਭਾਈ ਸੰਤ ਦੇ ਨਾਲ ਤਾਂ ਟੀਚਰ ਬਹੁਤ ਹੀ ਮਾੜੀ ਹੁੰਦੀ ਹੈ ਤਾਂ ਤਾਂ ਆਪਦੇ ਆਪ ਗਲਤ ਕਰ ਲਿਆ ਪੂਰਨ ਮਹਾਤਮਾ ਸੰਤ ਉਹ ਇਹਨੂੰ ਦਾ ਛੇੜ ਲਿਆ ਕਹਿੰਦਾ ਬੜਾ ਸਿਆਪਾ ਛੜਿਆ ਚਲੋ ਕਹਿੰਦਾ ਭਾਈ ਹੌਲੀ ਹੌਲੀ ਬੰਲਾ ਚ ਖੁਰਬੂ ਉਹ ਬੱਜੇ ਵੱਡੇ ਹੋਏ ਜਦੋਂ ਛਿਰ ਜੇ ਗਏ ਰਤਾ ਜਾਂਦੇ ਜਦੋਂ ਫਰੇ ਜੀ ਕਰ ਜਾਂਦੇ ਨੇ ਤੇ ਕਰ ਜਾਂਦੇ ਨੇ ਭਈ ਮਿਹਾਰ ਫਰਨ ਟੇ ਬੈਤੋਰੇ ਨੂੰ ਕਹਿੰਦਾ ਕੀ ਕਰਦੇ ਹੋ ਕਹਿੰਦੇ ਯਾਰ ਕੋੜ ਤੂੰ ਵੀ ਦੇਖਦੇ ਆਗੇ ਇਹ ਦਵਾਈ ਚ ਪੈਂਦੇ ਨੇ ਕਹਿੰਦਾ ਮੇਰੇ ਕੋਲੇ ਆ ਜਾਓ ਮੇਰੇ ਕੋਲ ਕੇਲਾ ਬੀਜਿਆ ਵੇ ਉਹ ਕਹਿੰਦੇ ਕੇਲਾ ਬੀਜਿਆ ਵੇ ਕਿ ਹਾਂ ਕਹਿੰਦੇ ਕਮਾਲ ਹੋ ਗਈ ਯਾਰ ਆ ਜ਼ਿੰਮੇਦਾਰ ਦੀ ਤੇਰੀ ਗੱਲ ਸੁਣੀ ਅੱਜ ਪੀ ਜੀ ਨੇ ਕੇਲਾ ਬੀਜਿਆ ਵੇ ਕਹਿੰਦਾ ਬਸ ਬਾਹਲਾ ਨਾ ਪੁੱਛੋ ਮੇਤੋਂ ਆ ਜਾਓ ਤੁਸੀਂ ਮੇਨਾ ਸੌਦਾ ਕਰ ਲੋ ਮੇਰੇ ਖਿੱਲੇ ਵਾਹਣ ਤੇ ਬੀਜੇ ਵੇਨੇ ਭਈਓ ਕਹਨੇ ਵੀ ਚਲੋ ਇਥੇ ਟਿੱਬਿਆਂ ਤੇ ਗਾਧਾ ਨੂੰ ਮਰੀਆਂ ਨੇ ਕਦੇ ਤੋਰ ਥਿਆਉਂਦੇ ਨੇ ਕਦੇ ਨਾ ਲਿਆਂਦੇ ਭਈ ਆਕੇ ਦੇਖ ਕੇ ਕਹਨੇ ਬੋਲੇ ਬੋਲੇ ਵਨੇ ਤੇ ਬੀਜੇ ਵੰਦ ਰਹੇ ਕਿਉਂ ਨੇ ਇਹਨਾਂ ਦਾ ਕੋਈ ਵੀਦਾਨੀ ਮਨੇ ਰਸੀ ਬਰ ਉਹਨਾਂ ਨੂੰ ਕਾਣੀ ਕਹਿੰਦਾ ਕਾ ਨੂੰ ਬੀਜੇ ਨੇ ਇਹਦਾ ਸੰਤਾਂ ਨੇ ਮੇਰੇ ਭਰਾ ਬੇੜਾ ਵਾਹਤਾ ਕਹਦਾ ਖੰਡ ਨਗੇ ਜਾਂਦੇ ਦੀ ਕਹਿੰਦਾ ਵਿਭਾਗ ਤਾਂ ਕੀ ਵੀ ਜਦਾਂ ਕਹਿੰਦਾ ਮੇਰੇ ਮੂੰਹ ਚ ਮੇਰੇ ਸਾਹ ਜੀ ਮਾਰੀ ਹੈ ਕਹਿੰਦਾ ਮੈਂ ਕਹਿੰਦਾ ਕੌਰ ਤੂੰ ਬੇ ਕਹਿੰਦਾ ਭਾਈ ਬਦਨ ਕੇ ਫੁੱਲਣਗੇ ਕਹਿੰਦਾ ਵੀ ਜਦਾਂ ਮੈਂ ਖਰਬੂਜੇ ਦੀ ਕਹਿੰਦਾ ਖਰਬੂਜਿਆਂ ਤੋਂ ਕੌਰ ਤੂੰ ਬਣਗੇ ਉਹਦੇ ਸ਼ਰਾਪ ਨਾਲ ਕਹਿੰਦੇ ਤਾਂ ਇਹ ਬਹੁਤ ਮਾੜੀ ਗੱਲ ਕਰੀ ਉਹਦੇ ਰਾਜਾ ਕੰਮਕਬੀ ਕਰੀਦਾ ਹੁੰਦਾ ਕਹਿੰਦਾ ਮੈਂ ਤਾਂ ਹੁਣ ਪਸਤਾਉਣਾ ਨਾਲ ਘਰੋਂ ਮੇਰੇ ਸੱਤਰ ਪੈਂਦੇ ਨੇ ਇਹਦਾ ਤਸੋ ਕਹਿੰਦਾ ਕੀ ਰੇਟ ਤੇ ਲੈਣਾ ਕੇਲੇ ਦਾ ਕੇਲੇ ਹੀ ਲੈ ਲਓ ਕਹਿੰਦੇ 10 ਫਿਰ ਇਹਨਾਂ ਨੂੰ ਤੁਸੀਂ ਦੱਸ ਦਿਓ ਆ ਮੈਂ ਬੌਂਗਾ ਨਹੀਂ ਜੇ ਦਵਾਰੇ ਲੱਗੇ ਫੇਰ ਤੋੜ ਲਿਓ ਤੇ ਮਾਜੀ ਨਜ਼ਰ ਇਹ ਲੱਗਣ ਜੇ ਉਹ ਨਜ਼ਰ ਤੋੜ ਕੇ ਲੈ ਜਾਓ ਸੌਦਾ ਕਰ ਲਓ ਮੇਰੇ ਨਾਲ ਠੀਕ ਹੈ ਲੈ ਬਈ ਉਹਨਾਂ ਨੇ ਇੱਕ ਨਵੇਂ ਰਾਣੇ ਕਿ ਹੈ ਵੀ ਐਸੇ ਇਕੱਠੇ ਨੇ ਕੋਲੇ ਨੇ ਆਪਾਂ ਲੈ ਲੈਣੇ ਆ ਉਹ ਕਹਿੰਦੇ ਵੇਚਦੇ ਰਹੀ ਸੀ 300 ਸੌਦੇ ਨੇ ਤੇਨ ਸੌਦਾ ਬਹੁਤ ਵੱਡੀ ਜੀ ਤੇ ਉਹਨਾਂ ਟਾਈਮ ਆਸ ਹੈ ਤੇਨ 100 ਰੁਪਇਆ ਦਿੰਨੇ ਆ ਜੇ ਨਜ਼ਰ ਲੱਗੀ ਜਾਣਗੇ ਅਸੀਂ ਤੋੜਾਂਗੇ ਕਹਿੰਦਾ ਥੋੜ੍ਹਾ ਜਿਹਾ ਜਨ ਸੋ ਤਾਂ ਇਹ ਤਾਂ ਲੱਗਣੋ ਬਈ ਨਹੀਂ ਪਤਾ ਵੀ ਸੀਮੀ ਨੇ ਨਾ ਹਟਣਾ ਮੈਂ ਮੂਰੀ ਫਸਲ ਬੀਜਣੀ ਐ ਕਹਿੰਦੇ ਨਾ ਮੋਲਤ ਕਰਾਂਗੇ ਤੇਰੇ ਨਾਲ ਪਈ ਆਈ ਨੇ ਜਰਨੂੰ ਤੂੰ ਆਉਂਦੇ ਬਾਅਦ ਹੀ ਫਸੱਕ ਜੀ ਕਹਿੰਦਾ ਮੈਂ ਰਹਿ ਕਰਿਆ ਮਾ ਪੈਸੇ ਤੋਂ ਕਰਿਆ ਗਿਆ ਕਰਾ ਇਹਨੂੰ ਕਹਿੰਦਾ ਅੱਜ ਆਪਣੇ ਕੋਲ ਤੋਂ ਵੀ ਵਿਖਦੇ ਨੇ ਵੇਚਦੇ ਆ ਕਹਿੰਦੀ ਉਹ ਕੀ ਕਿਸੇ ਦੇ ਸਿਰ ਤਾਰਨੇ ਨੇ ਕਹਿੰਦਾ ਨਹੀਂ ਤਾਂ ਦਵਾਈਆਂ ਚ ਪੈਂਦੇ ਨੇ ਕਿਮਿਆਰ ਨੇ ਕਦੇ ਲਈ ਫਿਰਦੀ ਟੀਬਿਆਂ ਤੇ ਮੈਂ ਸੱਦ ਕੇ ਲਿਆ ਆ। ਇਹ ਨਹੀਂ ਵੇਚਦੇ ਜਿੰਨੇ ਚ ਵਿਕਦੇ ਨੇ ਬਸ ਸੰਗਾ ਰਹੇਗਾ। ਕਹਿੰਦਾ ਤੈਨੂੰ ਸੌਦਾ ਕਿਹਾ ਥੋੜਾ ਘਣਾ ਹੋਰ ਵੱਲ ਜਾਣਗੇ। ਕਹੀ ਠੀਕ ਆ। ਵੇਚ ਦੇ ਪਰ ਹਟੀ ਨਾ। ਕਿਉਂ ਨਾ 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 ਕਿਗੇ ਨਾ ਇਹਨਾਂ ਨੂੰ ਕਿਸੇ ਨੇ ਲੈਣਾ ਨਹੀਂ। ਤੇ ਭਈ ਉਹ ਕਹਿੰਦਾ ਆ ਕੇ ਕਹਿੰਦਾ ਵੀ 350 ਦਿਆਂਗਾ। ਸੇ ਉਹਨਾਂ ਨੇ ਗੇੜੇ ਗੂੜੇ ਦਿੱਤੇ ਕਮੇਰਾ ਨੇ ਵੀ ਮੈਂ ਮਾ ਟੀਬਿਆਂ ਤੋਰੇ ਫਿਰਦਾ ਇਹ ਕੱਲੇ ਕੱਲੇ ਮਗਰ ਕਹਿੰਦੇ ਇੱਥੇ ਆਪਣਾ ਵਧੀਆ ਬਣ ਜੂ ਸੀ ਜਾਂ ਕਹਿੰਦੇ ਵੀ ਚਾ ਠੀਕ ਐ ਸੌਦਾ ਪੱਕਾ ਐ ਸਾਈ ਫੜਾ ਤੀ ਕਹਿੰਦੇ ਅੱਜ ਅਸੀਂ ਤੋੜ ਕੇ ਲੈ ਜਾਂਦੇ ਆ ਕੱਲ ਨੂੰ ਤੈਨੂੰ ਪੈਸੇ ਦੇ ਦੇਾਂਗੇ ਤੇ ਅਸੀਂ ਅੱਜ ਰੋਜ਼ ਤੋੜ ਕੇ ਲੈ ਜਾ ਕਰਾਂਗੇ ਜਿੰਨਾ ਚਿਰ ਲੱਗਣਗੇ ਉਹਨਾਂ ਚਿਰ ਸਾਡੇ ਕਹਿੰਦਾ ਹਾਂ ਉਹਨਾਂ ਚਿਰ ਸੋੜੇ ਕਹਿੰਦਾ ਹੋਰ ਦੇਖੋ ਇਹਨੂੰ ਕੋਈ ਗਾਂ ਵਸੂਲੀ ਖਾਂ ਦਾ ਕੁਝ ਨਹੀਂ ਕਹਿੰਦਾ ਇਹ ਉਹ ਭਈ ਲੈ ਜਾ ਕਰਨਾ ਮੈਂ ਹਰ ਕਹਿੰਦੇ ਯਾਰ ਆ ਤਾਂ ਆਪਾਂ ਲੋਟ ਰੋਗੇ ਵੈਂ ਟਿੱਬਾਂ ਭੌਂਕਦੇ ਫਿਰਦੇ ਦੀ ਇਹ ਆਪਾਂ ਨੂੰ ਇਕੱਠੇ ਮਿਲ ਗਈ 300 ਰੁਪਈਆ ਦਾ 350 ਕੋਈ ਕੋਈ ਵੜਾ ਨਹੀਂ ਇਹਦਾ ਬਹੁਤ ਪੈਸੇ ਵਟੇ ਜਾਣਗੇ ਦੁਆਇਆਂ ਚ ਪੈਂਦੇ ਨੇ ਬੈਜ ਲੈ ਲੈਂਦੇ ਨੇ ਇਕੱਠੇ ਭਾਈ ਉਹ ਛੋੜ ਕੇ ਲੈ ਜਾ ਗਏ ਨਗਦੀ ਪਰਕੇ ਇਹ ਪੈਸੇ ਲੈ ਗਏ ਕਹਿੰਦੇ ਆਹ ਤੱਕ ਪੈਸੇ ਤੇ ਹੁਣ ਸਾਢੇ ਹੋ ਚੁੱਕੇ ਅਸੀਂ ਕੌਣ ਛੇਲੇ ਜਾ ਆ ਮੈਂ ਥੇ ਟੋੜ ਕੇ ਲੈ ਜੀਏ ਅਸੀਂ ਲਜਾਇਆ ਕਰਾਂਗੇ ਕਹਿੰਦਾ ਚੰਗਾ ਉਹਨੇ ਭਾਈ ਫਿਰ ਕਰਿਆ ਕਿ ਵੀ ਹੁਣ ਆਪਾਂ ਕਰਾਲੀ ਕਹਿੰਦੀ ਇਹ ਚੰਗਾ ਪੈਸੇ ਵਟੇ ਜਾਂਦੇ ਮਰ ਜਾਣਿਆ ਖਰਬੂਜਿਆਂ ਨਾਲ ਤਾਂ ਇੱਥੇ ਬਹੁਤ ਰੁਪਏ ਵਟੇ ਜਾਂਦੇ ਮੈਂ ਆਪਣੇ ਟੋਕਰਾਂ ਜਾ ਕੇ ਪਿੰਡ ਦੇ ਵਿੱਚ ਵੇਚ ਦਿਆ ਕਰਦੀ ਤੇ ਤੂੰ ਰਹਿ ਕੇ ਕੀ ਕਰਦਾ ਰਾਹੀ ਤੇ ਕਹਿੰਦੀ ਬਥੇਰੇ ਵਿਕਦੇ ਕਹਿੰਦੀ ਹੁਣ ਆ ਪਿੰਡ ਦਾ ਤਾਂ ਇਹਨਾਂ ਨੂੰ ਕੋਈ ਲੈਂਦਾ ਨਹੀਂ ਚਲ ਉਹ ਤਾਂ ਕਈ ਦਵਾਈਆਂ ਨੂੰ ਆ ਇਹਨਾਂ ਨੂੰ ਵੇਚਦੇ ਨੇ ਕਹਿੰਦੀ ਉਹਨੂੰ ਦੁੱਧ ਨਹੀਂ ਮੈਂ ਐਸ ਲੈ ਤੇ ਮੰਗ ਮੈਂ ਦੁੱਧ ਦੇਣਾ ਕੀ ਬਣੂ ਮੁੱਲ ਲੈਣਿਆ ਕਿ ਉਹਦੋਂ ਲੋਕ ਰੜਕਦੇ ਹੁੰਦੇ ਆ ਵੇਚਦਾ ਨਾ ਹੁੰਦਾ ਉਹ ਜਵਾਨੇ ਜਦੋਂ ਤੋਂ ਕੋਈ ਉਹ ਦੁੱਧ ਤਾਂ ਕਹਿੰਦੇ ਵੀ ਇਹਨੇ ਦੁੱਧ ਵੇਚਦਾ ਪੁੱਤ ਵੇਚਦਾ ਐਨਾ ਮਾਰਾ ਮੰਨਦੇ ਸੀ ਕਹਿੰਨੀ ਮੈਂ ਐਸਲਿਆ ਕਹਿੰਦਾ ਚੰਗਾ ਉਹਨੇ ਭਾਈ ਇੱਕ ਉਹਦੀ ਚੰਗੇ ਕਿਸੇ ਬੰਦੇ ਨਾਲ ਲਿਆ ਅਸਤੀ ਉਹਨੂੰ ਕਹਿਣ ਲੱਗਾ ਯਾਰ ਮੈਨੂੰ ਮੈਸ ਦਵਾਈ ਮੈਂ ਤਾਂ ਹਾਲ ਤੱਕ ਮੈਸ ਲਈ ਜੀ ਉਹ ਕਹਿੰਦਾ ਚਲ ਮੰਡੀ ਤੇ ਚੱਲਦੇ ਆਪਾਂ ਮੰਡੀ ਤੇ ਵਾਗੇ ਦਿਖਾਈ ਗਿਆ ਮੈਸਾ ਉਹ ਇੱਕ ਮੈਸਾ ਨੂੰ ਚੰਗੀ ਲੱਗੀ ਕਹਿੰਦਾ ਆ ਲੈ ਲੀਏ ਕਹਿੰਦਾ ਰੇਟ ਤੋਂ ਪਤਾ ਲੱਗੋ ਉਹਨੇ ਕਿਹਾ ਵੀ ਮੈਸ ਦੇਣੀ ਹੈ ਕਿਨੇ ਵੇਚਣ ਦੀ ਮਾਰੇ ਆਇਆ ਸੱਦਰ ਸੁਈ ਗਿਆ ਮਗਰ ਕੱਟੀ ਹੈ ਤੇ ਸਾਡੀ ਘਰ ਦੀ ਹੈ ਕਹਿੰਦਾ ਹੇਲਦੀ-ਫੁਲਦੀ ਜਾਨੀ ਕਹਿੰਦਾ ਯਾਰ ਤੁਸੀਂ ਇੱਥੇ ਜਾ ਕੇ ਦੇਖ ਲਓ ਹੇਲਦੀ-ਫੁਲਦੀ ਹੈਗੇ ਇੱਥੇ ਚੋਲੋ ਅੱਛਾ ਚੋਕੇ ਆਉਂਦੇ ਤੇ ਸੱਸੀ ਕਰ ਲਾ। ਉਹ ਕਹਿੰਦਾ ਚੰਗਾ। ਕੋਹਾਂ ਜੋ ਨਾ ਜਾਣੇ ਕਹਿੰਦਾ ਜੋ ਇਹ ਕਹਿੰਦਾ ਮੈਂ ਤਾਂ ਜਾਣਦਾ ਨਹੀਂ ਮੈਂ ਤਾਂ ਘਰ ਵਾਲੀ ਚੋਂਦੀ ਹੁੰਦੀ ਹੈ। ਕੋ ਬੜ ਕਾ ਜਗਾ ਬੈਠਾ ਚੋਣਾ ਨੇ ਚੋਈ ਚਾਰੇ ਸਨਾਂ ਦੇ ਵਿੱਚ ਧਾਰਾ ਤੁਰਾ ਠੀਕ ਹੈ। ਚੱਲ ਲੋਟਾ। ਚੱਲ ਭਾਈ। ਉਹੋ ਸੌਦਾ ਉਹਨਾਂ ਦਾ 250 ਚ ਹੋ ਗਿਆ। ਸਹੀ। ਮਗਰ ਕੱਤੀ ਵਧੀਆ ਮੈਸ ਉਹਨਾਂ ਜੋ ਅਨਾਂ 250 ਬਹੁਤ ਹੀ ਵੱਡੇ ਵੱਲੇ ਦੀ। ਮੈਂ ਕੀ ਕਰੇ ਆਗੇ। ਪਈਓ ਕਲੀ ਮੈਂ ਇਸ ਦਾ ਸੋਹਣੀਆਂ ਚੱਡਾ ਚੁੱਡਾ ਵੜੀਆ ਤੇਰੇ ਨਾਲ ਦੀ ਕੋਈ ਚਣਾ ਫਲਾਨਾ ਦੀ ਕਹਿੰਦੀ ਆਈਆਂ ਮੈਂ ਦੈ ਦੀ ਬੁੱਥੇ ਵਣਾ ਠੱਗਿਆ ਜਾਵੇਂ ساری ਉਮਰ ਦਾ ਤਾਂ ਕੋਈ ਮੁੱਸੂ ਖਰੀਦਿਆ ਨਹੀਂ ਕਹਿੰਦਾ ਮੈਂ ਕਿੱਥੇ ਖਰੀਦ ਲੰਦਾ ਉਹ ਸੀ ਉਹਨੂੰ ਦਵਾਇਆ ਉਸੇ ਨੇ ਝੋਕੇ ਦੇਖੀ ਹੈ ਕਹਿੰਦੀ ਮੈਂ ਇਸ ਦਾ ਵੜੀਆ ਠੀਕ ਹੈਈ ਭਈ ਕਹਿੰਦਾ ਚੋਲ ਹੈ ਕਹਿੰਦਾ ਇਹ ਖੜ ਲੱਗਿਆ ਵਾ ਉੱਥੇ ਹੀ ਧਾਰਾ ਦੂਰਾਂ ਜਾਈ ਮਾਰੀਆਂ ਕੋਈ ਉਹਨੇ ਮੈਂ ਝੋਕੇ ਕਹੇ ਖੜਦੀ ਮੈਂ ਇਸ ਦਾ ਪੈਰ ਕੱਢਦਾ ਦੁੱਧ ਪੂਰਾ ਕਹਿੰਦੀ ਤੋਤਾ ਬਹੁਤਾ ਚਾਰ ਉਹ ਅੜੜਕੇ ਲਿਆ ਕਰਾਂਗੇ ਲੋਕਾਂ ਦੇ ਘਰੇ ਡੁੱਲੂ ਚੱਕੀ ਫਿਰਦੇ ਦੀ ਨਾਲਾ ਕਿਉ ਹੋ ਜੂ ਨਾਲੇ ਰੱਸੀ ਆ ਮੋ ਜੂ ਕਹਣਾ ਪਰ ਕਿਉ ਦਾ ਤੂੰ ਮੈਨੂੰ ਇਹ ਲਿਆ ਕਰਾਂਂ ਦੇ ਲਿਆ ਕਰੀ ਕਹਿੰਦੀ ਸਾਰਾ ਤਾਂ ਨਹੀਂ ਖਾ ਜੇਗਾ ਮਰ ਜਾਣਾ ਨਾਲੇ ਕਿਉ ਉਹਦੇ ਜਰਵੇਂ ਵੰਡ ਲਾਂਗੇ ਅੱਜ ਵਾਕ ਇਹਨੂੰ ਖਵਾ ਜਾਾਂਗੇ ਨਾਲ ਆਪਣਾ ਮੋੜ ਪਿਆ ਕੰਮ ਨਾਲ ਆਪਣਾ ਖਰਬੂਜੇ ਲਾ ਲਾ ਔਰ ਤੂੰ ਬੇ ਬਾਬੇ ਨੇ ਇਹੇ ਕੰਮ ਤੋਰਦਾ ਆਪਣਾ ਭਾਈ ਜਦੋਂ ਕਮਲ ਬੱਲਾ ਨੇ ਬੜਨਾਲੀਆਂ ਹੋ ਗਿਆ ਕਿਉਂ ਨਾ ਕੁਦਰਤੀ ਸਾਤ ਉਸੇ ਉਸੇ ਰਾਹ ਫੇਰ ਤੁਰਿਆ ਵੀ ਹੁਣ ਭਾਈ ਧੀਵੀ ਰੋਕੀ ਲੈ ਕੇ ਗਈ ਕਹਿੰਦੇ ਹੈਗਾ ਹੋ ਸਕਦਾ ਜਿਹੜਾ ਜਾਂਦਾ ਹੈ ਕਹਿੰਦਾ ਜਮਾ ਸਾਵਾਂ ਹੋਈਆਂ ਕਹਿੰਦੀ ਭਾਦਲਾ ਫਿਰ ਉਹਦੇ ਕਰੀ ਹੋਣਾ ਭਾਈ ਸਾਲ ਨੂੰ ਦੇ ਕੇ ਭਾਦਲੇ ਜ਼ੋਨੇ ਜੀ ਜਾ ਕੇ ਭਾਈ ਪਹੇਚ ਮੂਰੇ ਖੜ ਗਏ ਮੂਰੇ ਖੜੇ ਪੈਰ ਫੜਲੇ ਭਾਈ 3 ਮਹੀਨੇ ਤੱਕ ਬਾਬਾ ਸਾਨੂੰ ਬਖਸ਼ ਗਏ ਉਹ ਕਹਿੰਦਾ ਪੁੱਤ ਮੈਂ ਤਾਂ ਤੁਹਾਨੂੰ ਕੁਝ ਨਹੀਂ ਕਿਹਾ ਕਹਿੰਦੀ ਨਾ ਬਾਬਾ ਤੁਸੀਂ ਕਿਹਾ ਦੀ ਵੀ ਤੰਨਾ ਤੇਰੇ ਵੇਹਰੇ ਫਸਲੂ ਇਹ ਮਰ ਜਾਣੇ ਨੇ ਪੁਖੀ ਜਵਾਨ ਮਾਰੀ ਵੀ ਕੋੜ ਤੁੰਬੇ ਵੀ ਇੱਦਾਂ ਬਾਬਾ ਕੋੜ ਤੁੰਬੀ ਹਰੇ ਹੋਗੇ ਉਹ ਵੀ ਸਮਹਿਰਾ ਨੂੰ ਵੇਚਨੇ ਨਹੀਂ ਤਾਂ ਭੁੱਖੇ ਮਰਨ ਵਾਲਾ ਕੰਮ ਕੀ ਆ ਉਹ ਕਹਿੰਦਾ ਸਾਧ ਸੰਤ ਕੋਈ ਐ ਭੇਖ ਜਿਹਦਾ ਜਿਹਨਾਂ ਨੂੰ ਕੁਝ ਨਹੀਂ ਦੇਣਾ ਰੁੱਖਾ ਨਾ ਬੋਲੇ ਕਹਿੰਦਾ ਮੈਂ ਤਾਂ ਪੁੱਛਿਆ ਵੀ ਭਗਤਾਂ ਕੀ ਬੀਜ ਦਾ ਕਹਿੰਦਾ ਇਹ ਮੈਨੂੰ ਕਹਿੰਦਾ ਕੌਰ ਦੂੰਦੇ ਤੇ ਸਾਡਾ ਬਾਤਨ ਹੋ ਗਿਆ ਵੀ ਚੰਗਾ ਬਹੁਤ ਨਿਕਲੂਗਾ ਬਾਦਨ ਭੋਲਣ ਲੱਗੀਆਂ ਉਹ ਕਹਿੰਦੀ ਬਾਬਾ ਦਾ ਉਹ ਤਾਂ ਹੋ ਗਈ ਜਿਹੜੀ ਹੋ ਗਈ ਤੂੰ ਸਾਨੂੰ ਵਾਪਸ ਲੈ ਵੀ ਗਾਹਾਂ ਵਾਪਸ ਤੇ ਸ਼ਰਾਬ ਵਾਪਸ ਲੈ ਲੈ ਕਹਿੰਦਾ ਨਹੀਂ ਖੂਨ ਨਹੀਂ ਸਾਨੂੰ ਕੁਝ ਹੁੰਦਾ ਡਰੋ ਨਾ ਕਹਿੰਨੇ ਨਹੀਂ ਬਾਬਾ ਬਿਲਕੁਲ ਹੀ ਨਹੀਂ ਹੁੰਦਾ ਉਹ ਕਹਿੰਦਾ ਤੇ ਚੰਗਾ ਕਨਾਂ ਦਾ 70 ਲਾ 70 ਲਾ ਕੇ ਕਹਿੰਦਾ ਵਾਹ ਲੈ ਇਹਨੂੰ ਕਈ ਵੈ ਗਿਆ ਕਹਿੰਦਾ ਜੇ 770 ਮਾਰ ਸਿਰ ਚ ਥਲੀ ਬਾਬਾ ਜੀ ਤੂੰ ਮਾਰੇ ਕਹਿੰਦਾ ਨਹੀਂ ਤੂੰ ਹੀ ਮਾਰ 770 ਦੇ ਸਿਰ ਚ ਮਾਰ ਦਬ ਲੱਭ ਕੇ ਭਈ ਉਹਨੇ 770 ਮਾਰੇ ਸਾਹਾ ਖੁੱਲ ਗਿਆ ਤੇ ਸਾਧੂ ਤੋਂ ਕਿਹ ਕਹਿੰਦਾ ਪਾਏ ਨੇ ਜੇ ਪੋਲਾ ਮਾਰਦੀ ਦੀ ਕਹਿੰਦਾ ਤੂੰ ਤਾਂ ਦਬ ਕੇ ਮਾਰਦੀ ਦੀ ਕਹਿੰਲੀ ਜੇ ਬਾਬੇ ਨੇ ਕਹਿ ਆਦੀ ਕਿ ਪੂਰੇ ਪਈ ਦੇ 770 ਲਾ ਦੇ ਕਹਿੰਦਾ ਲਾ ਥੋੜਾ ਹੋਣਾ ਇਹ ਦੂ ਬਾਦ ਨਾ ਕੋਈ ਨੁਕਸਾਨ ਨਹੀਂ ਹੁੰਦਾ ਪਰ ਇਹਨੂੰ ਸਮਝਾ ਦੇ ਜਵਾਨ ਕਹਾ ਵਾਸਤੇ ਨਾ ਇਹ ਸਾਹ ਸੰਤ ਨਾਲ ਹੀ ਜੀਣਾ ਤਰੇ ਖਲਾ ਹਾਲਤਾ ਖਾਲਾ ਨਾ ਹੁੰਦਾ ਕਿੰਨਾ ਇਹਨੂੰ ਦੁੱਧ ਪਿਆਈ ਜਾਂਦਾ ਜਿਹਨ ਪਤਾ ਹੀ ਨਹੀਂ ਕਹਿੰਦਾ ਕਿਹੜੇ ਮੇਲੇ ਡੰਮ ਮਾਰੇ ਇਹ ਭਈ ਫੁਕਾਣਾ ਬਾਵਾ ਮੈਂ ਤੈਨੂੰ ਹਰਦਵਾਰ ਵੀ ਦੇਖ ਕੇ ਆਇਆ ਫਲਾਣੇ ਦਾ ਵੀ ਆਇਆ ਕਿ ਮੈਨੂੰ ਤੂੰ ਮਿਲੇ ਨਹੀਂ ਮੈਂ ਤਾਂ ਹਰਦਵਾਰ ਤਿੰਨ ਚਾਰ ਦਿਨ ਫਿਰਦਾ ਰਿਆਂ ਭਾਵਦਾ ਕਹਿੰਦਾ ਤੁੰਹਾਨੂੰ ਹਰਦਵਾਰ ਕਿਥੋਂ ਪਾੜ ਲੰਦਾ ਇਸ ਦਾ ਪਹਾੜੀ ਚ ਰਹਿੰਦੇ ਦੀਏ ਇਹ ਅਸਰੀ ਦੇ ਉਹ ਉਹ ਲੈ ਤਾਂ ਲੈ ਜਾਂ ਇਸ ਤਾਂ ਪਹਾੜਾਂ ਦੇ ਵਿੱਚ ਤਿੰਨ ਸਾਥ ਦੀਏ ਉੱਥੇ ਦੀਏ ਕਹਿੰਦਾ ਠੀਕ ਆ ਮਹਾਰਾਜ ਕੱਲ੍ਹ ਕਰ ਆਲੀ ਕਹਿੰਦੀ ਬਖਸ਼ੇ ਤਾਂ ਗਏ ਕਾਹਵਾਸ ਤੈਨੂੰ ਤੇ ਨਹੀਂ ਸਾ ਦਾ ਸ਼ਰਾਪ ਪਤਾ ਨਹੀਂ ਕਿ ਨਾ ਕਿ ਤਰ ਆਪਾਂ ਨੂੰ ਭੁਗਤਣਾ ਪੈਂਦਾ ਕਹਿੰਦਾ ਹਾਂ ਤੇ ਭਈ ਆਲੀ ਕੁਮੜੀ ਵੀ ਕਹਿੰਦੇ ਉਹ ਕੀ ਹੋ ਗਿਆ ਜੀ ਦੇ ਅੰਦਰ ਹੀ ਧੀਮੀ ਘੁੱਟ ਜਾਂਦੀ ਦੀ ਓਏ ਉਹ ਕਹਿੰਦਾ ਕੁਝ ਨਹੀਂ ਹੋਇਆ ਕਹਿੰਦਾ ਕੁਝ ਕਿਉਂ ਨਹੀਂ ਹੋਆ ਪਾ ਦੇ ਸਰ ਸਾਡੀ ਨਿਗਾਹ ਦੀ ਤੇਰੇ ਸਿਰ ਤੇ ਸੱਤਰ ਲਾਇਨੇ ਉਹਨੇ ਉਹ ਕਹਿੰਦਾ ਤਾਂ ਅਸੀਂ ਸ਼ਰਾਬ ਵਕਸਾਇਆ ਸੀ ਉਸ ਬਾਬੇ ਤੋਂ ਉਹਨੇ ਕਿਹਾ ਅੱਜ ਵੀ ਤੇ ਸੱਤਰ ਲਾ ਦੇ ਜੇ ਚਾਰ ਪੰਜ ਸਿਰ ਤੇ ਚਲੋ ਆਪਾਂ ਬੰਨ ਲੈ ਆਪਾਂ ਕਹਿੰਦਾ ਮੈਂ ਤਾਂ ਲਾਉਂਦਾ ਨਹੀਂ ਕਹਿੰਦਾ ਮੇਰੇ ਘਰ ਆਈ ਤੋ ਲਵਾ ਦੇ ਕਹਿੰਦਾ ਭੈਣ ਦੇ ਨੇ ਜੀ ਕਹਿੰਦਾ ਉਹ ਦੱਬ ਕੇ ਮਾਰਿਆ ਕਰੀ ਵੀ ਨਹੀਂ ਡੰਗ ਜਾ ਲਾਦਾ ਚਲੋ ਸਿਰ ਉਹਨੇ ਕਹਿੰਦਾ ਜੇੜ ਦਾ ਮਾਰ ਮਾਰ ਸੱਤਰ ਕਹਣਾ ਇਹ ਦੇਖੀ ਜਾਂਦੇ ਦੀ ਵੀ ਕਿਉਂ ਇਸ ਤਰ੍ਹਾਂ ਆਂ ਕੁੱਟ ਜਾਂਦਾ ਕੀ ਗੱਲ ਹੋ ਗਈ ਕਿ ਪਹਿਲਾਂ ਤਾਂ ਅਸੀਂ ਕਿਉਂ ਆਉਣ ਲੱਗੇ ਦੀ ਵੀ ਤੁਸੀਂ ਕਿਉਂ ਉਹਨੂੰ ਕੁੱਟਦੀ ਐ ਕਹਣਾ ਅਸੀਂ ਮੇਰਾ ਆਖਿਆ ਯਾਰ ਕੋਈ ਗੱਲ ਐ ਇੱਕ ਸਾਹ ਤੇ ਖੜਾ ਐ ਕੋਲੇ ਕਹਣਾ ਨੇ ਉਹ ਸਾਹ ਦਾ ਨੇ ਕਿ ਆਦੀ ਸੰਤਾਨੀ ਵੀ ਲੈ ਜੂ ਥੋੜਾ ਸਰ ਆਪ ਇਹਦੇ 7 70 ਮਾਰ ਲਾ ਕੇ ਕਹਣਾ ਠੀਕ ਐ ਕਹਣਾ ਜੀ ਉਹਨੇ 7 70 ਮੇਰੇ ਲਾਏ ਕਹਣਾ ਸੰਤ ਕਹਿੰਦੇ ਜਾ ਹੁਣ ਗਾਹਾਂ ਵਾਸਤੇ ਨਾ ਇਸ ਸਾਹ ਸੇ ਤੂੰ ਛੇੜ ਕੇ ਵਹਿ ਜੀ ਇਹ ਤਾਂ ਛਪਨਾਉਂਦੇ ਨੇ ਕਹਿੰਦਾ ਦੁੱਧ ਪਿਆ ਕਿੰਨਾ ਜ਼ਰੂ ਡੰਗ ਮਾਰ ਨੂੰ ਨਹੀਂ ਹਟਦਾ ਹੁੰਦਾ ਕਹਿੰਦਾ ਸਾਧ ਦੇ ਨਾਲ ਲੈ ਹਾਜ਼ਵੀ ਮਾਰੀ ਐ ਬੈਰ ਵੀ ਮਾਰਿਆ ਦਾ ਕਹਿੰਦਾ ਛੁੱਕੀ ਮਹਾਰਾਜ ਰੱਖੇ ਦੂਰੋਂ ਹੀ ਵੀ ਮਹਾਰਾਜ ਕਹਿੰਦਾ ਜਾਦੇ ਬਣਾ ਦੇ ਨਾਲ ਤੁਰੇ ਕਿਰਤੀ ਬੰਦਾ ਨੇ 100 ਕੁ ਸੋਚਣਾ 100 ਕੁ ਕਰਨਾ ਕਹਿੰਦਾ ਇਹਦੇ ਨਾਲ ਬਾਲੀ ਪਿਆਰ ਨਾ ਪਾਵੇ ਵੀ ਹਾਰੀ ਆਉਣੀ ਹੁੰਦੀ ਹੈ ਕਹਿੰਦਾ ਸੰਤ ਮਹਤਮਾ ਦਾ ਵਾਚਨ ਹੈ ਜਦੋਂ ਵਾਚਨ ਹੋ ਗਿਆ ਟਲ ਹੈ ਹਾਂਜੀ